ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡਾ? ਮੈਂ ਬਾਜਵਿੰਦਰ ਸਿੰਘ ਫਿਜੀ ਆਈਲੈਂਡਸ ਤੋਂ, ਤੇ ਅੱਜ ਆਪਾਂ ਗੱਲ ਕਰਾਂਗੇ ਅਹਿਸਾਨਾਂ ਬਾਰੇ। ਅਹਿਸਾਨ, ਹੈਲਪ, ਗ੍ਰੈਟੀਟਿਊਡ, ਇੱਦਾਂ ਦੇ ਸ਼ਬਦਾਂ ਬਾਰੇ ਕਿ ਇਹ ਕਿਸੇ ਵੀ ਚੀਜ਼ 'ਚ, ਕੰਮ 'ਚ, ਜ਼ਿੰਦਗੀ 'ਚ ਅਹਿਸਾਨਮੰਦ ਹੋਣਾ ਕਿੰਨਾ ਜ਼ਰੂਰੀ ਹੈ। ਅਤੇ ਆਪਾਂ ਸੋਚਦੇ ਹਾਂ ਵੀ ਅਸੀਂ ਕਿਸੇ ਦਾ ਅਹਿਸਾਨ ਉਤਾਰ ਦੇਣਾ ਵਾ, ਕਿਸੇ ਦਾ ਅਹਿਸਾਨ ਲਿਆ ਸੀਗਾ ਅਸੀਂ ਅਤੇ ਹੁਣ ਅਸੀਂ ਉਹਦਾ ਅਹਿਸਾਨ ਚੁਕਾ ਦੇਣਾ ਵਾ, ਅਤੇ ਵੀ ਕੀ ਆਪਾਂ ਇਹ ਚੁਕਾ ਸਕਦੇ ਹਾਂ ਕਿ ਨਹੀਂ ਚੁਕਾ ਸਕਦੇ, ਠੀਕ ਹੈ ਨਾ? ਅਤੇ ਜ਼ਿੰਦਗੀ 'ਚ ਜਦੋਂ ਆਪਾਂ ਵੱਡੇ ਹੁੰਦੇ ਹਾਂ ਤਾਂ ਆਪਾਂ ਨੂੰ ਗੱਲਾਂ ਸੁਣਨ ਨੂੰ ਮਿਲਦੀਆਂ, ਆਪਣੇ ਪਿੰਡਾਂ 'ਚ ਵੀ ਕਈ ਵਾਰੀ ਪ੍ਰਚਲਿਤ ਹੁੰਦੀਆਂ, ਗੱਲਾਂ ਬਾਤਾਂ ਕਰਦੇ ਕੋਈ ਕਹਿ ਰਿਹਾ ਹੁੰਦਾ ਵੀ ਆਪਾਂ ਤਾਂ ਕਿਸੇ ਦਾ ਅਹਿਸਾਨ ਨਹੀਂ ਲਈਦਾ ਬਾਈ। ਅਤੇ ਪਰ ਜ਼ਿੰਦਗੀ ਜਿਉਂਦੇ ਜਿਉਂਦੇ ਪਤਾ ਲੱਗਦਾ ਵੀ ਅਹਿਸਾਨਾਂ ਤੋਂ ਬਿਨਾਂ ਜ਼ਿੰਦਗੀ ਹੋ ਨਹੀਂ ਸਕਦੀ। ਸਭ ਤੋਂ ਪਹਿਲਾ ਅਹਿਸਾਨ ਤਾਂ ਪਰਮਾਤਮਾ ਦਾ ਕਿ ਜਿਸ ਨੇ ਸਾਰਿਆਂ ਨੂੰ ਪੈਦਾ ਕੀਤਾ, ਆਪਾਂ ਨੂੰ ਪੈਦਾ ਕੀਤਾ, ਹੈ ਨਾ, ਸਾਰਾ ਸਿਸਟਮ। ਅਤੇ ਉਸ ਤੋਂ ਬਾਅਦ ਅਹਿਸਾਨ ਆ ਮਾਂ ਬਾਪ ਦਾ, ਜਿਨ੍ਹਾਂ ਨੇ ਆਪਾਂ ਨੂੰ ਵੱਡਿਆਂ ਕੀਤਾ, ਪਾਲਿਆ ਪੋਸਿਆ, ਪੜ੍ਹਾਇਆ। ਅਤੇ ਉਸ ਤੋਂ ਬਾਅਦ ਯਾਰਾਂ ਦੋਸਤਾਂ ਦਾ, ਉਹ ਟੀਚਰਾਂ ਦਾ, ਗੁਰੂਆਂ ਦਾ, ਜਿਨ੍ਹਾਂ ਨੇ ਤੁਹਾਨੂੰ ਪੜ੍ਹਾਇਆ, ਇਸ ਕਾਬਲ ਬਣਾਇਆ। ਅਤੇ ਉਸ ਤੋਂ ਬਾਅਦ ਤੁਹਾਡੇ ਪਾਰਟਨਰ ਦਾ, ਲਾਈਫ ਪਾਰਟਨਰ ਦਾ, ਤੁਹਾਡਿਆਂ ਰਿਸ਼ਤੇਦਾਰਾਂ ਦਾ ਜਾਂ ਜੋ ਬਿਜ਼ਨਸ ਪਾਰਟਨਰ ਨੇ ਤੁਹਾਡੇ, ਅਤੇ ਅੱਗੇ ਫਿਰ ਇੱਦਾਂ ਜ਼ਿੰਦਗੀ ਸੋ ਔਨ ਚੱਲਦੀ ਰਹਿੰਦੀ ਆਪਣੀ। ਅਤੇ ਇਹਦੇ ਵਿੱਚ ਬਹੁਤ ਵਾਰ ਇਹ ਗੱਲ ਹੁੰਦੀ ਆ ਵੀ ਜਦੋਂ ਆਪਾਂ ਜ਼ਿੰਦਗੀ 'ਚ ਕੋਈ ਵੀ ਤਰੱਕੀ ਕਰਦੇ ਹਾਂ ਜਾਂ ਕੋਈ ਵੀ ਕੰਮ ਕਰਦੇ ਹਾਂ, ਤਾਂ ਕਿਸੇ ਨਾ ਕਿਸੇ ਨੇ ਜ਼ਰੂਰ ਸਾਡੀ ਹੈਲਪ ਕੀਤੀ ਹੁੰਦੀ ਆ। ਅਤੇ ਉਹ ਹੈਲਪ ਕਈ ਵਾਰ ਗੱਲਾਂ ਚੱਲਦੀਆਂ ਨੇ ਵੀ ਯਾਰ ਉਹ ਤਾਂ ਆਪਾਂ ਉਹਦਾ ਇੰਨਾ ਕੀਤਾ, ਉਹਨੇ ਇੰਨਾ ਨਹੀਂ ਕੀਤਾ। ਇਹ ਸਾਰੀਆਂ ਗੱਲਾਂ ਆਮ ਆਪਾਂ ਜਦੋਂ ਕਿਤੇ ਵੀ ਬੈਠਦੇ ਉੱਠਦੇ ਹਾਂ ਗੱਲਾਂ ਚੱਲਦੀਆਂ ਨੇ। ਅਤੇ ਇਹਦੇ 'ਚ ਮੈਂ ਕਈ ਵਾਰ ਸੋਚਦਾ ਹੁੰਦਾ ਵੀ ਕਿ ਕਿਸੇ ਨੇ ਆਪਣੇ 'ਤੇ ਕਿਸੇ ਟਾਈਮ ਜ਼ਰੂਰ ਅਹਿਸਾਨ ਕੀਤੇ ਆ, ਬਹੁਤ ਜ਼ਿਆਦਾ ਕੀਤੇ ਆ, ਯਾਰਾਂ ਦੋਸਤਾਂ ਨੇ, ਹੋਰ ਜਿੰਨੇ ਵੀ ਕਹਿ ਲਓ ਵੀ ਜੋ ਵੀ ਤੁਹਾਡੇ ਅੱਜ ਤੱਕ ਜ਼ਿੰਦਗੀ ਜਿਉਣ 'ਚ ਜੇ ਕਿਸੇ ਨੇ ਛੋਟੀ ਜਿਹੀ ਕਣਕਾ ਮਾਤਰ ਵੀ ਜੇ ਕਿਸੇ ਨੇ ਹੈਲਪ ਕੀਤੀ ਹੈ ਤੁਹਾਡੀ, ਤਾਂ ਉਹਦੇ ਅਹਿਸਾਨਮੰਦ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜ਼ਿੰਦਗੀ 'ਚ, ਨਹੀਂ ਤੁਸੀਂ ਅੱਗੇ ਨਹੀਂ ਵੱਧ ਸਕਦੇ। ਇਹ ਕੁਦਰਤ, ਇਹ ਜਿਹੜੇ ਯੂਨੀਵਰਸ ਆ, ਇਹ ਸਾਰੇ ਨਿਯਮ ਜਿਹੜੇ ਬਣੇ ਨੇ ਵੀ ਜਿੰਨੇ ਜ਼ਿਆਦਾ ਤੁਸੀਂ ਅਹਿਸਾਨਮੰਦ ਹੋਵੋਗੇ ਆਪਣੇ ਗੁਰੂ ਦੇ, ਆਪਣੇ ਮਾਂ ਪਿਓ ਦੇ, ਆਪਣੇ ਹੋਰਾਂ ਮਿੱਤਰਾਂ ਦੇ ਜਾਂ ਲੋਕਾਂ ਦੇ ਜੋ ਤੁਹਾਡੀ ਹੈਲਪ ਕਰਦੇ ਨੇ ਕਿਸੇ ਵੀ ਕੰਮ 'ਚ, ਅਤੇ ਓਨਾ ਜ਼ਿਆਦਾ ਤੁਸੀਂ ਅੰਦਰੋਂ ਸੌਖੇ ਵੀ ਰਹਿੰਦੇ ਆ ਅਤੇ ਤੁਸੀਂ ਤਰੱਕੀ ਵੀ ਕਰਦੇ ਆ। ਅਤੇ ਇਹ ਜਿਹੜੀਆਂ ਗੱਲਾਂ ਆਪਾਂ ਬਚਪਨ 'ਚ ਸੋਚਦੇ ਹਾਂ ਵੀ ਅਸੀਂ ਕਿਸੇ ਦਾ ਅਹਿਸਾਨ ਨਹੀਂ ਲੈਣਾ ਜਾਂ ਅਸੀਂ ਉਹਦਾ ਅਹਿਸਾਨ ਚੁਕਾ ਦੇਣਾ, ਵੀ ਅਸੀਂ ਕਿਸੇ ਦਾ ਵੀ ਅਹਿਸਾਨ ਚੁਕਾ ਨਹੀਂ ਸਕਦੇ। ਅਤੇ ਅਹਿਸਾਨ ਚੁਕਾਉਣ ਦਾ ਮਤਲਬ ਆ ਵੀ ਜਦੋਂ ਕਿਸੇ ਨੇ ਤੁਹਾਡੀ ਹੈਲਪ ਕੀਤੀ ਉਦੋਂ ਤੁਸੀਂ ਕੁਛ ਵੀ ਨਹੀਂ ਸੀਗੇ ਅਤੇ ਤੁਸੀਂ।